ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ। ਵੀਡੀਓ ਨਾਲ ਬਣੇ ਰਹੋ, ਮੈਂ ਐਂਡ ਤੇ ਇੱਕ ਦੋ ਗੱਲਾਂ ਤੁਹਾਡੇ ਨਾਲ ਬਹੁਤ ਜ਼ਿਆਦਾ ਜ਼ਰੂਰੀ ਕਰਨੀ ਆ, ਸੋ ਵੀਡੀਓ ਨੂੰ ਸਕਿਪ ਨਾ ਕਰਿਓ ਪਲੀਜ਼। ਤਾਂ ਆਪਾਂ ਗੱਲ ਕਰਨੀ ਅੱਜ ਪਹਿਲਾਂ Meenu Seera ਬਾਰੇ। Meenu Seera ਜਿਹੜੀ ਹੈਗੀ ਨਾ, ਦਿਨ ਪਰ ਦਿਨ ਬੇਹੁਦਾ ਹਰਕਤਾਂ ਜਿਹੜੀਆਂ ਹੈਗੀਆਂ ਉਹਦੀਆਂ ਤੁਹਾਡੇ ਸਾਹਮਣੇ ਮੈਂ ਲੈ ਕੇ ਆ ਰਹੀ ਹਾਂ ਤੇ ਅੱਜ ਉਹਦੀਆਂ ਕੁਝ ਇੱਦਾਂ ਦੀਆਂ ਕਲਿੱਪਸ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਤੁਸੀਂ ਜੇ ਕੁਝ ਖਾਂਦੇ ਪੀਂਦੇ ਹੋਵੋਗੇ ਨਾ ਤਾਂ ਉਛਲਣ ਲੱਗ ਜਾਓਗੇ। ਇੱਦਾਂ ਦੀਆਂ ਵੀਡੀਓਜ਼ ਉਹਦੀਆਂ ਤੁਹਾਡੇ ਸਾਹਮਣੇ ਰੱਖੂੰਗੀ। ਇੱਕ ਵਲੌਗ ਤੋਂ ਜਿਹੜੀ ਸੀਗੀ, ਮਤਲਬ ਇੱਕ ਚੈਨਲ ਤੋਂ ਉਹਦੀ ਜਿਹੜੀ ਸੀਗੀ ਕਮਾਈ ਉਹਨੂੰ ਘੱਟ ਪੈਣ ਲੱਗ ਗਈ। ਦੋ ਤਿੰਨ ਚੈਨਲ ਮੈਡਮ ਨੇ ਬਣਾ ਲਏ ਆ, ਠੀਕ ਹੈ ਜੀ। ਤੇ ਇੰਗਲਿਸ਼ ਬੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੰਜਾਬੀ ਵੀ ਚੱਜ ਨਾਲ ਨਹੀਂ ਆਉਂਦੀ ਉਹਨੂੰ, ਠੀਕ ਹੈ। ਸੋ ਪਹਿਲਾਂ ਤਾਂ ਉਹਨੂੰ ਬਾਥਰੂਮ ਬਣਿਆਂ ਦਾ ਹੀ ਇੰਨਾ ਕੁ ਜ਼ਿਆਦਾ ਚਾਅ ਗਾ ਕਿ ਮੈਂ ਬਾਥਰੂਮ ਬਣਾ ਲਏ। ਤਕਰੀਬਨ ਦੋ ਤਿੰਨ ਵੀਡੀਓਜ਼ ਦੇ ਵਿੱਚ ਉਹ ਇਹ ਚੀਜ਼ ਦਿਖਾ ਚੁੱਕੀ ਹੈ ਤੇ ਹਜੇ ਵੀ ਕੰਟੀਨਿਊ ਆ। ਉਹਨੂੰ ਇਹ ਨਹੀਂ ਪਤਾ ਕਿ ਜਿਹੜਾ ਹੋਮ ਟੂਰ ਹੁੰਦਾ ਉਹ ਕੀ ਹੁੰਦਾ ਆ। ਮੈਂ ਨਾਲ ਨਾਲ ਇੱਕ ਕਲਿੱਪ ਐਡ ਕਰਦੀ ਹਾਂ, ਦੇਖਿਓ ਜ਼ਰਾ,
ਠੀਕ ਹੈ, ਦੇਖੋ ਸਾਰਾ ਪਿਆ। ਹੁਣ ਆਜੋ ਤੁਹਾਨੂੰ ਬਾਥਰੂਮ ਦਿਖਾਉਂਦੇ।
ਦੇਖੀ ਚੱਲੋ।
ਅਸੀਂ ਧੋ ਰਹੇ ਹਾਂ ਕੱਪੜੇ
ਆਹ ਸਾਡਾ ਬਾਥਰੂਮ ਆ, ਆਹ ਸਾਡਾ ਫੁਹਾਰਾ, ਆਹ ਸਾਡੀ ਵਾਸ਼ਿੰਗ ਮਸ਼ੀਨ, ਇਹ ਉਹ, ਦੇਖੀ ਚੱਲੋ।
ਤੇ ਆਹ ਸਾਡਾ ਵਿਹੜਾ ਤੇ ਆਹ ਸਾਡਾ ਤੇ ਆਹ ਬਾਥਰੂਮ। ਆ ਜਾਓ, ਆ ਗਾਇਸ ਸਾਡਾ ਬਾਥਰੂਮ। ਆ ਫੁਹਾਰਾ ਤੁਹਾਨੂੰ ਚਲਾ ਕੇ ਦਿਖਾਉਂਦੇ ਆ। ਮੈਂ ਲਾਉਂਦੀ ਸੀ ਤੇ ਆ ਤੇ ਆਹ ਸਾਡੀ ਗੈਲਰੀ ਆ ਜਿੱਥੇ ਵਾਸ਼ਿੰਗ ਮਸ਼ੀਨ 'ਚ ਕੱਪੜੇ ਧੋਂਦੇ।
ਕਿੱਦਾਂ ਲੱਗਾ? ਨੀ ਭੈਣੇ, ਤੂੰ ਇੱਕ ਵਾਰ ਪੁੱਛੇ ਤਾਂ ਅਸੀਂ ਦੱਸ ਦਈਏ, ਹੁਣ ਤੂੰ ਬਾਰ-ਬਾਰ ਪੁੱਛ ਰਹੀ ਹੈ। ਇਹ ਕੋਈ ਨੋਰਮਲ ਚੀਜ਼ ਨਹੀਂ ਗੀ, ਸਭ ਦੇ ਘਰਾਂ 'ਚ ਇੱਦਾਂ ਦੇ ਵਾਸ਼ਰੂਮ ਵਗੈਰਾ ਆਲਰੇਡੀ ਹੈਗੇ ਨੇ, ਇੱਦੋਂ ਬੈਟਰ ਹੀ ਹੋਣਗੇ, ਠੀਕ ਹੈ। ਇਹ ਰੋਜ਼-ਰੋਜ਼ ਦਿਖਾਉਣ ਦੀ ਜ਼ਰੂਰਤ ਹੈ ਨਹੀਂ, ਠੀਕ ਹੈ। ਹੈ ਤਾਂ ਉੱਥੇ ਤੂੰ ਨਹਾਉਣਾ ਹੀ ਅਕਸਰ ਨੂੰ, ਰੋਜ਼-ਰੋਜ਼ ਇੱਕ ਹੀ ਚੀਜ਼ ਦਿਖਾਉਣ ਦੀ ਲੋੜ ਹੈ ਨਹੀਂ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਆਲਰੇਡੀ ਬਣੇ ਹੋਏ ਨੇ। ਐਡੀ ਕਮਲੀ ਹੈ, ਐਡਾ ਕੁ ਬੌਲੀ ਹੋਈ ਪਈ ਹੈ, ਇਹਦਾ ਦਿਮਾਗ ਐਡਾ ਕੁ ਬੌਂਦਲਿਆ ਪਿਆ ਨਾ ਕਿ ਥੱਲੇ ਖੜ੍ਹ ਕੇ ਫੁਹਾਰਾ ਦਿਖਾਉਣ ਮਾਰੀ ਨੇ ਫੁਹਾਰਾ ਆਪਦੇ ਉੱਤੇ ਹੀ ਛੱਡ ਲਿਆ ਤੇ ਉੱਤੇ ਛਿੱਟੇ ਪਾ ਲਏ। ਅੱਗੇ ਦੇਖਿਓ ਤੁਸੀਂ ਵੀ ਘਰ ਦੇ ਜਿਹੜੇ ਕੰਮ ਹੁੰਦੇ ਨੇ ਨਾ, ਕਹਿੰਦੇ ਹੁੰਦੇ ਜਿਹੜੇ ਬੁੜੀਆਂ ਦੇ ਕੰਮ ਆ ਨਾ, ਉਹ ਬੁੜੀਆਂ ਨੂੰ ਚੰਗੇ ਲੱਗਦੇ ਨੇ ਵੀ ਜੇ ਬੁੜੀਆਂ ਕਰਨ ਤਾਂ। ਤੇ ਇਹਦੇ ਘਰ ਵਾਲਾ ਇਹਦੇ ਇੰਨਾ ਕੁ ਜ਼ਿਆਦਾ ਥੱਲੇ ਲੱਗਿਆ ਹੋਇਆ ਨਾ ਵਿਚਾਰਾ, ਵੀ ਪੈਸਿਆਂ ਨੇ ਅੰਨ੍ਹਾ ਕਰ ਰੱਖਿਆ ਉਹਨੂੰ, ਤੇ ਉਹ ਇਨਸਾਨ ਇਹਦੀਆਂ ਸੁੱਥਣਾਂ ਤੱਕ ਸੁੱਕਣੀਆਂ ਪਾਉਂਦਾ। ਸੌਰੀ, ਮੈਂ ਇੱਦਾਂ ਦੀ ਵਰਡਿੰਗ ਕਹਿ ਰਹੀ ਹਾਂ ਕਿਉਂਕਿ ਆਪਣੇ ਜਿਹੜੇ ਬਜ਼ੁਰਗ ਨੇ ਨਾ, ਉਹ ਸਿੱਧਾ ਹੀ ਕਹਿੰਦੇ ਹੁੰਦੇ ਨੇ ਵੀ ਆਪਦੇ ਘਰ ਵਾਲੀ ਦੀਆਂ ਸੁੱਥਣਾਂ, ਹੈ ਨਾ। ਮੈਂ ਤਾਂ ਇਹੀ ਚੀਜ਼ ਕਹੂੰਗੀ, ਉਹ ਵੀ ਸੁੱਕਣੀਆਂ ਇਹ ਪਾਉਂਦਾ। ਵੀ ਜੇ ਤੁਸੀਂ ਉਹ ਤੋਂ ਇੱਦਾਂ ਦੇ ਕੰਮ ਕਰਵਾਉਂਦੇ ਹੋ ਤਾਂ ਤੁਸੀਂ ਐਟਲੀਸਟ ਵਲੌਗ ਤਾਂ ਬੰਦ ਕਰ ਦਿਓ। ਚੱਲ ਤੇਰੇ ਜਵਾਕ ਨੇ ਵਲੌਗ ਬਣਾ ਤਾ, ਠੀਕ ਹੈ, ਉਹਨੇ ਵਲੌਗ ਬਣਾ ਤਾ ਤਾਂ ਤੂੰ ਐਡੀਟਿੰਗ ਕਰਨ ਲੱਗੀ ਉਹਨੂੰ ਡਿਲੀਟ ਕਰ ਦੇ, ਉਹਨੂੰ ਵਿੱਚ ਨਾ ਕੈਪਚਰ ਕਰ। ਆਹ ਦੇਖਿਓ ਜ਼ਰਾ,
ਗਾਇਸ, ਡੈਡੀ ਉੱਥੇ ਲੀੜੇ ਧੋਂਦੇ ਪਏ ਆ।
ਦੇਖ ਲਓ।
ਹੁਣ ਸੁੱਕਣੇ ਪਾਉਣਗੇ ਡੈਡੀ ਜੀ, ਡੈਡੀ ਜੀ ਵੈਗੇ ਚੁੰਨੀ ਪਾਈ ਤਨੀ ਆਣਗੇ ਲੀੜੇ ਪੂਰੇ ਆਪਾਂ ਤੇ ਅੱਧੇ ਰਹਿ ਗਏ ਅਸੀਂ ਬਲਕਿ।
ਤੁਸੀਂ ਪੰਜਾਬੀ ਹੋ ਕੇ ਇੱਦਾਂ ਦੇ ਕੰਮ ਕਰਦੇ ਹੋ। ਚਲੋ ਹਸਬੈਂਡ ਨੂੰ ਵਾਈਫ ਦੇ ਨਾਲ ਜਿਹੜਾ ਹੈਗਾ ਕੰਮ ਧੰਦਾ ਕਰਵਾਉਣਾ ਚਾਹੀਦਾ, ਪਰ ਇਹ ਮੈਨੂੰ ਨਹੀਂ ਲੱਗਦਾ। ਹੋਰ ਬਹੁਤ ਕੰਮ ਹੁੰਦੇ ਨੇ ਕਰਨ ਵਾਲੇ। ਕਦੇ ਭਾਂਡੇ ਮਾਂਜਣ ਲਾ ਦਿੰਦੀ ਉਹਨੂੰ ਵਿਚਾਰੇ ਨੂੰ, ਠੀਕ ਹੈ, ਭੋਲਾ ਹੈਗਾ ਉਹ ਬੰਦਾ। ਕਦੇ ਉਹ ਤੋਂ ਆਪਦੀਆਂ ਸੁੱਥਣਾਂ ਸੁੱਕਣੀਆਂ ਪਾਉਣ ਲੱਗ ਜਾਂਦੀ ਹੈ। ਗੱਲ ਇੱਥੇ ਨਹੀਂ ਮੁੱਕਣੀ। ਇੰਨੀ ਕੁ ਉਹ ਹੈਗੀ ਨਾ, ਇੰਨੀ ਕੁ ਭੁੱਖੜ ਆ ਇਹ ਵੀ ਆਪਾਂ ਜਿਹੜੀਆਂ ਆਮ ਆਪਾਂ ਮਾਵਾਂ ਹੈ ਨਾ, ਮੈਂ ਵੀ ਇੱਕ ਮਾਂ, ਤੁਸੀਂ ਵੀ ਕੋਈ ਮਾਂ ਮੇਰੀ ਵੀਡੀਓ ਦੇਖ ਰਹੇ ਹੋਵੋਗੇ ਹੈ ਨਾ, ਆਪਾਂ ਕੋਈ ਵੀ ਆ, ਆਪਾਂ ਆਪਣੇ ਬੱਚੇ ਦੇ ਲਈ ਪਹਿਲਾਂ ਚੀਜ਼ ਉਹਨੂੰ ਟੇਸਟ ਕਰਵਾਉਂਦੇ ਹਾਂ, ਆਪਣੇ ਬੱਚੇ ਨੂੰ ਪਹਿਲਾਂ ਚੀਜ਼ ਦਿੰਦੇ ਹਾਂ ਹੈ ਨਾ, ਕੋਈ ਵੀ ਚੀਜ਼ ਹੋਵੇ ਆ, ਜਾਂ ਆਪਣੇ ਹਸਬੈਂਡ ਨੂੰ ਦਿੰਦੇ ਹਾਂ ਜੇ ਆਪਣੇ ਹਸਬੈਂਡ ਕੋਲ ਹੁੰਦੇ ਨੇ। ਪਰ ਇਹ ਇੱਦਾਂ ਦੀ ਪਹਿਲੀ ਜਨਾਨੀ ਦੇਖੀ ਆ ਮੈਂ ਜਿਹੜੀ ਆਪਦੇ ਬੱਚੇ ਦੇ ਖੜ੍ਹੇ ਹੁੰਦੇ ਹੋਏ ਉਹ ਮੰਗੀ ਜਾਂਦਾ, ਉਹਨੂੰ ਖੜ੍ਹਾ ਛੱਡ ਕੇ, ਆਪਦੇ ਘਰ ਵਾਲੇ ਨੂੰ ਛੱਡ ਕੇ ਉਹ ਵਿਚਾਰੇ ਝਾਕੀ ਜਾਂਦੇ ਆ, ਹਰੇਕ ਚੀਜ਼ ਚਵਲ ਚਵਲ ਕਰਕੇ ਆਪਦੇ ਮੂੰਹ 'ਚ ਤੁੰਨ ਲੈਂਦੀ ਹੈ। ਪਹਿਲਾਂ ਆਹ ਕਲਿੱਪ ਦੇਖਿਓ ਜ਼ਰਾ।
ਲੱਗੇ ਆ ਰੋਟੀ ਦੁਪਹਿਰ ਦੀ, ਡਿਨਰ ਸਵੇਰ ਦਾ ਖਾਧਾ ਹੀ ਨਹੀਂ ਅਸੀਂ, ਕੀਤਾ ਹੀ ਨਹੀਂ ਡਿਨਰ, ਤੇ ਹੁਣ ਖਾਣ ਲੱਗੇ ਆ। ਏਸੀ ਤੇ ਛੱਡ ਦੇ ਪ੍ਰਗਟ
ਮੈਨੂੰ ਦੱਸੋ ਕੋਈ ਜਾ ਕੇ, ਇਹ ਡਿਨਰ ਸਵੇਰ ਦਾ ਖਾਧਾ ਨਹੀਂ ਅਸੀਂ, ਹੁਣ ਰੋਟੀ ਖਾਣ ਲੱਗੇ ਹਾਂ। ਡਿਨਰ ਰਾਤ ਨੂੰ ਕਹਿੰਦੇ ਨੇ ਭੈਣੇ, ਰਾਤ ਦੇ ਖਾਣੇ ਨੂੰ ਡਿਨਰ ਕਹਿੰਦੇ ਨੇ, ਸਵੇਰ ਦੇ ਖਾਣੇ ਨੂੰ ਬ੍ਰੇਕਫਾਸਟ ਕਹਿੰਦੇ ਨੇ, ਬ੍ਰੇਕਫਾਸਟ। ਐਡੀ ਹੁੰਦੀ ਇਹ, ਇਹ ਡਿਨਰ ਅਸੀਂ ਸਵੇਰ ਦਾ ਖਾਧਾ ਨਹੀਂ। ਸਵੇਰੇ ਕੌਣ ਡਿਨਰ ਖਾਂਦਾ ਹੁੰਦਾ ਬਈ? ਕੀ ਦੱਸਾਂ ਮੈਂ। ਮੇਨ ਚੀਜ਼ ਤਾਂ ਤੁਹਾਨੂੰ ਹੁਣ ਦਿਖਾਉਂਦੀ ਹਾਂ ਮੈਂ। ਇਹ ਚਾਹ ਬਣੀ ਜਾਂਦੀ ਆ, ਤੁਸੀਂ ਦੇਖਿਓ, ਆ ਵੀਡੀਓ ਦੇਖਿਓ ਜ਼ਰਾ।
ਠੀਕ ਹੈ, ਚੱਲ ਠੀਕ ਆ, ਆਹੀ ਫੜ ਕੇ ਪਾਪਾ ਲੈ ਕੇ ਆਏ ਹਾਂ। ਗਾਇਸ, ਆਪਾਂ ਬਣਾਉਣ ਲੱਗੇ ਆ ਮੈਂਗੋ ਸ਼ੇਕ। ਮੈਂਗੋ ਸ਼ੇਕ ਬਣਾ ਕੇ ਤੁਹਾਨੂੰ ਦਿਖਾਉਂਦੇ ਆ, ਠੀਕ ਆ।
ਚਾਹ ਬਣ ਰਹੀ ਹੈ, ਠੀਕ ਹੈ। ਜਦੋਂ ਚਾਹ ਬਣੀ ਜਾਂਦੀ ਹੈ, ਘਰ 'ਚ ਤੁਸੀਂ ਤਿੰਨ ਤਾਂ ਜਾਣੇ ਹੋ, ਚੁੱਪ ਕਰਕੇ ਚਾਹ ਪੀਓ। ਚਾਹ ਬਣਦੇ ਬਣਦੇ ਉਹ ਚਾਹ ਇਹਦਾ ਘਰ ਵਾਲਾ ਪੁਣੂਗਾ ਅਤੇ ਸ਼ੇਕ ਬਣਾਉਣ ਲੱਗ ਜੂਗੀ। ਇੱਕ ਮੈਂਗੋ ਪਿਆ ਹੋਣਾ, ਸ਼ੇਕ ਬਣਾਉਂਦੀ ਆ ਅਤੇ ਦੇਖੀ ਜਾਇਓ ਤੁਸੀਂ, ਹਰਕਤ ਦੇਖਿਓ ਇਹਦੀ ਕਿ ਵੱਤ ਆਉਣ ਲੱਗ ਜਾਣਗੇ ਦੇਖ ਕੇ। ਆਹ ਦੇਖਿਓ,
ਸਾਰਾ ਇਹਦਾ ਗੁੱਦਾ ਲਾ ਲੈਂਦੇ ਆ। ਪਰੇ ਨੂੰ ਕਰ ਲਾ ਮਾੜਾ ਜਿਹਾ, ਪੂਰੀ ਬਣਾ
ਪਹਿਲਾਂ ਤੁਸੀਂ ਦੇਖਿਓ ਨਾ ਮੁੰਡੇ ਨੂੰ ਕਿੰਨਾ ਬੁਰੇ ਤਰੀਕੇ ਨਾਲ ਬੋਲਦੀ ਹੈ ਵੀ ਚੱਲ ਜੇ ਤੂੰ ਬੋਲ ਹੀ ਦਿੱਤਾ ਤਾਂ ਤੂੰ ਇਸ
ਇੱਕ ਹੀ ਅੰਬ
ਖੜ ਕੇ ਤਾਂ ਚੱਕੇ ਚੱਜ ਨਾਲ ਵਿੱਚੋਂ ਅੱਧੀ ਆਉਂਦੀ ਹੁੰਦੀ ਅੱਧੀ।
ਚੀਜ਼ ਨੂੰ ਕੱਟ ਦੇ।
ਉਹ ਸਾਰਾ ਹੁੰਦਾ ਮੈਨੂੰ ਵੀ ਪਤਾ ਇੰਨਾ ਤਾਂ।
ਮੁੰਡੇ ਨੂੰ ਇੰਨਾ ਭੈੜਾ ਬੋਲਦੀ ਹੈ ਕਿ ਚੱਜ ਨਾਲ ਫੜ ਲਾ ਫੋਨ ਇਹਨੂੰ, ਤਾਂ ਕਰਕੇ ਫੜ ਲਾ ਤੂੰ, ਅੱਧੀ ਵੀਡੀਓ ਆਉਂਦੀ ਹੈ, ਯੇ ਆ ਵੋ ਆ।
ਲੋ ਜੀ, ਤੇ ਗਾਇਸ ਦੇ ਆਪਾਂ ਅੰਬ ਸਾਰਾ ਉਹ ਕਰ ਲਿਆ ਵਾ।
ਵੀਡੀਓ ਦੇ ਚੱਕਰ ਦੇ ਵਿੱਚ ਆਪਦੇ ਪੁੱਤ ਨੂੰ ਹੀ ਪਿਆਰ ਨਾਲ ਬੋਲਣਾ ਇਹ ਭੁੱਲ ਗਈ।
ਗੁਠਲੀ ਬਚੀ ਆ।
ਅੱਗੇ ਦੇਖਿਓ,
ਮੈਨੂੰ ਵੀ ਜਾਓ, ਕੱਲੇ ਕੱਲੇ ਗੁਰਲੀ ਖਾਈ ਜਾਂਦੇ ਆ। ਦੰਦੀ ਵਢਾ ਦੋ ਬਸ ਕੱਲੀ।
ਆ ਬਈ ਮੈਂ ਹੱਥ ਧੋ ਲਾ।
ਹੋ ਗਿਆ। ਉਹ ਨਾ ਕਰੀ ਬੰਦ, ਬੰਦ ਨਾ ਕਰੀ।
ਉਹ ਪਿੱਛੇ ਖਵਾਇਆ ਮੈਨੂੰ।
ਤੇ ਗਾਇਸ, ਆਪਾਂ ਪਾਈ ਵਿੱਚ ਚੀਨੀ, ਥੋੜੀ ਚੀਨੀ ਪਾ ਲੈਂਦੇ ਆ।
ਵੀ ਕੀ ਕਵਾਂ ਹੁਣ ਮੈਂ, ਹੈ ਨਾ। ਤੁਸੀਂ ਦੇਖ ਲਓ, ਇਹਨੇ ਨਾ ਛੇਤੀ ਛੇਤੀ ਉਹ ਛਿੱਲ ਕੇ, ਹੈ ਨਾ, ਅਤੇ ਉਹਦੀਆਂ ਫਾੜੀਆਂ ਕਰਕੇ ਉਹਦੇ ਉੱਤੋਂ ਲਾਹ ਲਈ ਅਤੇ ਜਿਹੜੀ ਉਹ ਸਿੱਧਾ ਹੀ ਉਹਦੀ ਗਿੜਕ ਚੱਕ ਕੇ ਇਹਨੇ ਮੂੰਹ ਦੇ ਵਿੱਚ ਪਾ ਲਈ, ਹੈ ਨਾ। ਮੁੰਡਾ ਕਹੀ ਜਾਂਦਾ ਮੈਨੂੰ ਵੀ ਖਵਾ ਦਿਓ, ਮੈਨੂੰ ਵੀ ਖਵਾ ਦਿਓ। ਵੀ ਕਿੱਥੇ ਤਾਂ ਤੂੰ ਕਮਲੀਏ, ਇਹਦੀ ਥਾਂ 'ਤੇ ਬਈ ਜੇ ਮੈਂ ਹੁੰਦੀ ਜਾਂ ਮੈਨੂੰ ਲੱਗਦਾ ਵੀ ਕੋਈ ਵੀ ਹੋਰ ਮਾਂ ਹੁੰਦੀ ਤਾਂ ਉਹ ਆਪਣੇ ਬੱਚੇ ਨੂੰ ਹੀ ਦਿੰਦੀ। ਇਹ ਛੇਤੀ ਛੇਤੀ ਹਲਕਿਆਂ ਵਾਂਗੂ ਆਪ ਖਾਣ ਲੱਗ ਗਈ ਅਤੇ ਆਪਦੇ ਮੂੰਹ 'ਚੋਂ ਕੱਢ ਕੇ ਇਹਨੇ ਉਵੇਂ ਹੀ ਪਲੇਟ ਦੇ ਵਿੱਚ ਰੱਖਤੀ ਸਿਲੰਡਰ ਦੇ ਉੱਤੇ, ਸਿਲੰਡਰ ਦੇ ਉੱਤੇ ਪਲੇਟ ਦੇ ਵਿੱਚ ਰੱਖਤੀ, ਪਲੇਟ ਦੇ ਕੋਲੇ ਨਾਈਫ ਪਈ ਆ ਪਲੇਟ ਦੇ ਵਿੱਚ ਹੀ, ਅਤੇ ਮੁੰਡੇ ਨੂੰ ਕਹਿੰਦੀ, ਉਹ ਕਹਿੰਦਾ ਮੈਨੂੰ ਵੀ ਖਵਾ ਦਿਓ, ਉਹਨੂੰ ਕਹਿੰਦੀ ਤੂੰ ਚੂਪ ਲੈ। ਯਾਰ ਆਪਦੇ ਮੂੰਹ 'ਚੋਂ ਕੱਢ ਕੇ, ਅਤੇ ਹੁਣ ਚਾਹੇ ਤੂੰ ਉਹਦੀ ਮਾਂ ਹੀ ਆ, ਪਰ ਇੱਦਾਂ ਤਾਂ ਨਹੀਂ ਵੀ ਮੂੰਹ 'ਚੋਂ ਕੱਢੀ ਚੀਜ਼ ਯਾਰ ਆਪਣਾ ਸਲਾਈਵਾ ਵਗੈਰਾ ਸੌ ਚੀਜ਼ ਹੈ ਨਾ ਆਪਾਂ ਖਾਂਦੇ ਪੀਂਦੇ ਹਾਂ, ਉਵੇਂ ਹੀ ਤੇਰਾ ਜਵਾਕ ਚੂਪ ਲਊਗਾ ਉਹਨੂੰ। ਫਿਰ ਤੂੰ ਜੂਠੀ ਰੱਖਤੀ ਉਵੇਂ ਸਿਲੰਡਰ ਦੇ ਉੱਤੇ, ਉਵੇਂ ਨਾਈਫ ਆ, ਪਤਾ ਨਹੀਂ ਉਦੋਂ ਬਾਅਦ 'ਚ ਉਹਨੂੰ ਧੋਣਾ ਕਿ ਨਹੀਂ ਧੋਣਾ। ਪਤਾ ਨਹੀਂ ਜਿਹੜੇ ਲੋਕ ਤੇਰੇ ਘਰੇ ਆ ਕੇ ਖਾਂਦੇ ਪੀਂਦੇ ਹੋਣਗੇ ਉਹ ਕਿਵੇਂ ਖਾ ਲੈਂਦੇ, ਉਹਨਾਂ ਨੂੰ ਸੂਕ ਕਿਉਂ ਨਹੀਂ ਆਉਂਦੀ? ਐਡੇ ਸੂਕਲੇ ਕੰਮ ਆ। ਇੱਥੇ ਨਹੀਂ, ਅੱਗੇ ਦੇਖਿਓ ਜ਼ਰਾ, ਆਹ ਦੇਖਿਓ ਹੁਣ ਨਾ ਛੇਤੀ ਛੇਤੀ ਖਾਣ ਲੱਗ ਜੂਗੀ।
ਇਧਰ ਮੰਮੀ ਮਸ਼ੀਨ ਤੋਂ ਤੇ ਬਾਅਦ 'ਚ ਮਸਤ ਮਸਤ ਮੈਂਗੋ ਸ਼ੇਕ ਪਹਿਲੀ ਘੁੱਟ ਮੇਰੀ।
ਆਹ ਦੇਖਿਓ ਜ਼ਰਾ, ਹੁਣ ਇਹਨੇ ਕੀ ਕਰਨਾ, ਛੇਤੀ ਛੇਤੀ ਨਾ
ਉਹ ਪਹਿਲਾਂ ਖੜਾ ਸੁਣੀ ਜਾਂਦਾ ਮੈਂਗੋ ਸ਼ੇਕ।
ਮੰਗਾ ਮੰਗਾ।
ਵੀ ਉਹ ਵਿਚਾਰਾ ਉਹ ਵੀ ਝਾਕੀ ਜਾਂਦਾ ਹੈ ਨਾ ਵੀ ਕਿਵੇਂ ਬਣੀ ਹੈ, ਪਿੱਛੇ ਇਹਦਾ ਹਸਬੈਂਡ, ਅਤੇ ਉਹ ਵੀ ਕਹੀ ਜਾਂਦਾ ਮੰਮਾ
ਉਹ ਚਮਚਣਾ।
ਆਮ ਰਸ ਬਣ ਗਿਆ, ਆਮ ਰਸ ਗਾਇਸ ਦੇ।
ਮੈਨੂੰ ਵੀ ਖਵਾ ਦਿਓ।
ਗਾਇਸ।
ਅਤੇ ਲਾ ਕੇ ਨਾ ਭਰ ਭਰ ਕੇ ਚਮਚੇ ਵੀ ਆਪਦਾ ਛੇਤੀ ਛੇਤੀ ਖਾ ਕੇ ਉਹਨਾਂ ਨੂੰ ਬਾਅਦ 'ਚ ਆਪਦੇ ਮੁੰਡੇ ਨੂੰ ਦਿੱਤਾ ਅਤੇ ਬਾਅਦ 'ਚ ਵਿਚਾਰੇ ਨੂੰ ਉਹਨੂੰ ਮਿਲਿਆ ਹੋਣਾ।
ਚੱਲਿਆ ਵੀ ਆ ਹੁਣ ਵਿੱਚ ਕੀ ਰਲਾਏਗਾ?
ਵੀ ਤੂੰ ਜੇ ਬਣਾ ਤਾ, ਚਾਹ ਕਾਹਦੇ ਵਾਸਤੇ ਬਣਾਈ ਹੈ ਪਹਿਲਾਂ ਮੈਨੂੰ ਐਂ ਦੱਸ। ਜੇ ਤੂੰ ਬਣਾ ਹੀ ਦਿੱਤਾ ਹੈ ਨਾ, ਚਾਹ ਤੁਹਾਡੇ ਬਣੀ ਜਾਂਦੀ, ਪਹਿਲਾਂ ਚਾਹ ਪੀ ਲੈਂਦੀ, ਐਡੀ ਕਿੱਡੀ ਤੇਰੀ ਨੀਤ ਮਾੜੀ ਸੀਗੀ। ਚੱਲ ਭਾਈ ਤੁਹਾਡੇ ਘਰ ਦੀ ਚੀਜ਼ ਹੈ, ਤੁਹਾਡੇ ਪੈਸੇ ਲਾਏ ਆ, ਤੂੰ ਬਣਾ ਲਈ, ਪਰ ਤੂੰ ਆਪਦੇ ਬੱਚੇ ਨੂੰ ਦੇ ਨਾ ਪਹਿਲਾਂ, ਉਹਨੂੰ ਟੇਸਟ ਕਰਵਾਉਂਦੀ ਜਾਂ ਆਪਣੇ ਹਸਬੈਂਡ ਨੂੰ ਦਿੰਦੀ ਪਹਿਲਾਂ। ਐਡੀ ਭੁੱਖੜ, ਐਡੀ ਭੁੱਖੜ ਬਈ, ਲੋਕ ਸਹੀ ਕਹਿੰਦੇ ਨੇ, ਤੂੰ ਵਾਕਈ ਭੁੱਖੜ ਆ। ਤੇਰੀਆਂ ਇਹ ਹਰਕਤਾਂ ਹੀ ਭੈੜੀਆਂ ਲੱਗਦੀਆਂ ਨੇ। ਉਹ ਖਾਂਦੀ ਖਾਂਦੀ ਤੋਂ ਇੱਥੇ ਲੱਗ ਗਿਆ। ਅਤੇ ਆਪਾਂ ਕੀ ਕਰਦੇ ਹਾਂ, ਜੇ ਆਪਣੇ ਫੇਸ 'ਤੇ ਲੱਗ ਜਾਂਦਾ, ਆਪਾਂ ਕਿਸੇ ਚੀਜ਼ ਨਾਲ ਪੂੰਝ ਕੇ ਨਾ ਸਿੱਟ ਦਿੰਦੇ ਹਾਂ, ਕਿਸੇ ਚੀਜ਼ ਨਾਲ ਸਾਫ਼ ਕਰ ਦਿੰਦੇ ਹਾਂ, ਹੈ ਨਾ। ਇਹਨੇ ਕੀ ਕੀਤਾ, ਐਂ ਪੂੰਝ ਕੇ ਅਤੇ ਉਵੇਂ ਮੂੰਹ 'ਚ ਪਾ ਲਿਆ। ਹੱਥ ਤੇਰੇ ਬੇੜਾ ਗਰਕ ਇਹੋ ਜਿਹੀ ਦਾ। ਉਵੇਂ ਉਹਨੂੰ ਚੱਕ ਕੇ ਮੂੰਹ ਦੇ ਵਿੱਚ ਪਾ ਲਿਆ। ਵੀ ਮੂੰਹ 'ਤੇ ਆਪਣੇ ਸੌ ਪਸੀਨਾ ਆਇਆ ਹੁੰਦਾ, ਸੌ ਕੁਛ ਹੁੰਦਾ। ਕੀ ਕਹਿ ਸਕਦੇ ਹਾਂ ਹੁਣ ਆਪਾਂ, ਹੈ ਨਾ ਵੀ।
ਤਾਂ ਦੇਖੋ, Meenu Seera ਬਾਰੇ ਮੈਂ ਇਹੀ ਕਹਿਣਾ ਚਾਹੁੰਦੀ ਸੀ ਹੈ ਨਾ ਵੀ ਬੰਦੇ ਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ ਖਾਣ ਪੀਣ ਦੀ। ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਕਿ ਇਹਨੂੰ ਖਾਣ ਪੀਣ ਦੀ ਅਕਲ ਤਾਂ ਬਿਲਕੁਲ ਹੈ ਨਹੀਂ, ਬਟ ਪਤਾ ਮੈਨੂੰ ਅੱਜ ਲੱਗਿਆ ਕਿ ਭੁੱਖੜ ਆ ਇਹ ਸਭ ਨੂੰ ਪਤਾ, ਪਰ ਇੰਨੀ ਜ਼ਿਆਦਾ ਭੁੱਖੜ ਆ ਕਿ ਆਪਣੇ ਬੱਚੇ ਨੂੰ ਸਾਹਮਣੇ ਖੜ੍ਹਾ ਉਹ ਝਾਕੀ ਜਾਂਦਾ ਹੈ ਨਾ, ਵੀ ਤੂੰ ਇੰਨੀ ਕੁ ਜ਼ਿਆਦਾ ਨੀਤ ਮਾੜੀ ਹੈ ਨਾ ਇਹਦੀ, ਕੁਝ ਕਹਿ ਨਹੀਂ ਸਕਦੇ। ਸੋ Meenu Seera ਦੀ ਗੱਲ ਆਪਾਂ ਇੱਥੇ ਕਰਦੇ ਹਾਂ ਖਤਮ। ਸੋ ਇੱਕ ਦੋ ਗੱਲਾਂ ਮੈਂ ਕਰਨੀਆਂ ਸੀ ਤੁਹਾਡੇ ਨਾਲ ਕਿ ਅਮਨ ਮੈਡਮ ਦੀ ਜਿਹੜੀ ਹੈਗੀ ਆ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ, ਉਹਨਾਂ ਨੇ ਰਿਪਲਾਈ ਕੀਤਾ ਗਾ ਅਤੇ ਉਹਨਾਂ ਨੇ ਜੋ ਵੀ ਗੱਲ ਉਹਦੇ ਵਿੱਚ ਮੇਰੇ ਬਾਰੇ ਕਹੀ ਆ ਉਹ ਬਿਲਕੁਲ ਸਹੀ ਹੈਗੀ ਹੈ। ਕਿਉਂਕਿ ਦੇਖੋ, ਹਰ ਇਨਸਾਨ, ਮੈਂ ਇਹ ਚੀਜ਼ ਮੰਨਦੀ ਹਾਂ ਕਿ ਜੇ ਕੋਈ ਸੋਸ਼ਲ ਮੀਡੀਆ 'ਤੇ ਆਉਂਦਾ ਤਾਂ ਉਹਨੂੰ ਜੇ ਉਹ ਕਿਸੇ ਨੂੰ ਮਾੜਾ ਚੰਗਾ ਬੋਲਦਾ ਤਾਂ ਉਹਨੂੰ ਵੀ ਸੁਣਨ ਦੀ ਹਿੰਮਤ ਰੱਖਣੀ ਚਾਹੀਦੀ ਹੈ। ਇਹ ਗੱਲ ਬਿਲਕੁਲ ਸਹੀ ਹੈ। ਅਤੇ ਇੱਕ ਗੱਲ ਹੋਰ, ਸੋਸ਼ਲ ਮੀਡੀਆ 'ਤੇ YouTube 'ਤੇ ਜੇ ਕੋਈ ਆ ਕੇ ਇੱਥੇ ਵੀਡੀਓ ਬਣਾ ਰਿਹਾ ਨਾ ਤਾਂ ਹਰ ਕੋਈ ਡਾਲਰ ਕਮਾਉਣ ਦੀ ਖਾਤਰ ਹੀ ਬਣਾ ਰਿਹਾ। ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇੱਥੇ ਇੰਨਾ ਵਿਹਲਾ ਹੈਗਾ ਕਿ ਟਾਈਮ ਕੱਢ ਕੇ ਕਿਸੇ ਦਾ ਕੰਟੈਂਟ ਪਹਿਲਾਂ ਦੇਖਦਾ, ਉਹਦੀਆਂ ਗਲਤੀਆਂ ਲੱਭਦਾ ਅਤੇ ਫਿਰ ਉਹਦੇ ਬਾਰੇ ਵੀਡੀਓ ਪਾਉਂਦਾ। ਅਸੀਂ ਮਾੜਾ ਬੋਲਦੇ ਹਾਂ, ਕਿਸੇ ਹੱਦ ਤੱਕ ਬੋਲਦੇ ਹਾਂ। ਅਸੀਂ ਨਾ ਤਾਂ ਕਦੇ ਕਿਸੇ ਨੂੰ ਗੰਦੀਆਂ ਗਾਲਾਂ ਦਿੱਤੀਆਂ, ਨਾ ਤਾਂ ਅਮਨ ਭੈਣ ਨੇ ਦਿੱਤੀਆਂ, ਨਾ ਮੈਂ ਦਿੱਤੀਆਂ। ਅਤੇ ਮੈਨੂੰ ਲੱਗਦਾ ਵੀ ਅਸੀਂ ਹੀ ਦੋਨੋਂ ਹੈਗੇ ਹਾਂ ਜਿਹੜੇ ਆਪਣਾ ਫੇਸ ਦਿਖਾ ਕੇ ਰੋਸਟ ਕਰਦੇ ਹਾਂ ਲੇਡੀਜ਼ ਦੇ ਵਿੱਚੋਂ। ਰੋਸਟਰਸ ਹੋਰ ਵੀ ਨੇ, ਮੇਰੇ ਵੀਰ ਭੈਣ ਭਰਾ ਹੋਰ ਵੀ ਹੈਗੇ ਨੇ, ਬਟ ਅਸੀਂ ਹੀ ਦੋਨੋਂ ਜਾਣੇ ਹੈਗੇ ਹਾਂ ਜਿਹੜੇ ਰੋਸਟ ਕਰਦੇ ਹਾਂ ਫੇਸ ਦਿਖਾ ਕੇ। ਸੋ ਦੇਖੋ, ਅਸੀਂ ਬੋਲਦੇ ਹਾਂ, ਕਿਸੇ ਹੱਦ ਤੱਕ ਬੋਲਦੇ ਹਾਂ, ਨਾ ਤਾਂ ਕਿਸੇ ਨੂੰ ਅਸੀਂ ਗਾਲ ਦਿੰਦੇ ਹਾਂ, ਨਾ ਅਸੀਂ ਕਿਸੇ ਨੂੰ ਇੱਦਾਂ ਦੀ ਵਰਡਿੰਗ ਬੋਲਦੇ ਹਾਂ ਜਿਹਦੇ ਨਾਲ ਉਹਨੂੰ ਹਰਟ ਹੋਵੇ। ਸਭ ਨੂੰ ਹੱਕ ਹੈਗਾ ਆਪਣੀ ਰਾਏ ਰੱਖਣ ਦਾ, ਇਹ ਸਭ ਦੇ ਲਈ ਪਲੈਟਫਾਰਮ ਆ। ਪਰ ਜੇ ਕੋਈ ਤੁਹਾਨੂੰ ਚੰਗੀ ਮਾੜੀ ਗੱਲ ਨਹੀਂ ਕਹਿ ਰਿਹਾ ਨਾ ਤਾਂ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਉਹਨਾਂ ਨੂੰ ਇੰਨਾ ਗੰਦਾ ਬੋਲੋ ਜਾਂ ਇੰਨੇ ਗੰਦੇ ਵਰਡਸ ਯੂਜ਼ ਕਰੋ, ਕਿਉਂਕਿ ਹਰ ਕੋਈ ਇੱਥੇ ਫੈਮਿਲੀ ਵਾਲਾ। ਅਸੀਂ ਸਿੰਪਲ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਅਸੀਂ ਕੋਈ ਐਵੇਂ ਨਹੀਂ, ਠੀਕ ਹੈ ਨਾ ਤਾਂ ਅਸੀਂ ਸ਼ੋਸ਼ੇਬਾਜ਼ੀਆਂ ਕੀਤੀਆਂ, ਨਾ ਸਾਨੂੰ ਆਉਂਦੀਆਂ। ਫਿਰ ਇਹ ਕਿਹਾ ਜਾ ਰਿਹਾ ਕਿ ਇੰਸਟਾ ਦੇ ਉੱਪਰ ਮੈਂ ਰੀਲਸ ਪਾਉਂਦੀ ਹਾਂ ਨੂੰਹ ਸੱਸ 'ਤੇ, ਤਾਂ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਕਲੇਸ਼ ਪਵਾਉਂਦੀ ਹਾਂ। ਮੈਂ ਲੋਕਾਂ ਦੇ ਘਰਾਂ ਦੇ ਵਿੱਚ ਕਲੇਸ਼ ਨਹੀਂ ਪਵਾਉਂਦੀ, ਬਲਕਿ ਉਹਨਾਂ ਚੀਜ਼ਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਠੀਕ ਹੈ। ਮੇਰੇ ਭੈਣ ਭਰਾ ਮੈਥੋਂ ਵੱਡੇ ਜੋ ਵੀ ਨੇ, ਮੈਨੂੰ ਕਿੰਨੇ ਜਾਣੇ ਫੋਲੋ ਕਰਦੇ ਨੇ, ਕਿੰਨੇ ਜਾਣਿਆਂ ਦੇ ਕਮੈਂਟਸ ਆਉਂਦੇ ਨੇ ਮੈਨੂੰ ਇੰਸਟਾ 'ਤੇ। ਮੈਨੂੰ ਅੱਜ ਤੱਕ ਕਿਸੇ ਨੇ ਵੀ ਇੱਦਾਂ ਦਾ ਬੈਡ ਕਮੈਂਟ ਨਹੀਂ ਕੀਤਾ, ਸਾਰੇ ਐਪਰੀਸ਼ੀਏਟ ਕਰਦੇ ਨੇ। ਜੋ ਲੋਕਾਂ ਦੇ ਘਰਾਂ ਦੀ ਕਹਾਣੀ ਆ, ਮੈਂ ਉਹ ਆਪਦੇ ਜ਼ੁਬਾਨੀ ਦੱਸਦੀ ਹਾਂ।
ਠੀਕ ਹੈ। ਸੈਕਿੰਡ ਥਿੰਗ, ਜੋ ਮੈਨੂੰ ਡਿਮਾਂਡ ਕਰਦੀਆਂ ਮੇਰੀਆਂ ਭੈਣਾਂ, ਮੇਰੇ ਭਰਾ, ਮੈਂ ਉੱਦਾਂ ਦੀਆਂ ਵੀਡੀਓਜ਼ ਬਣਾਉਂਦੀ ਹਾਂ। ਅਤੇ ਮੈਂ ਨੂੰਹ ਸੱਸ ਦੇ ਪਿਆਰ ਦੀਆਂ ਵੀਡੀਓਜ਼ ਵੀ ਬਣਾਈਆਂ, ਨਣਦ ਭਰਜਾਈ ਦੇ ਪਿਆਰ ਦੀਆਂ ਵੀਡੀਓਜ਼ ਵੀ ਬਣਾਈਆਂ। ਮੈਂ ਹਰ ਤਰ੍ਹਾਂ ਦੀ ਵੀਡੀਓ ਬਣਾਉਂਦੀ ਹਾਂ ਅਤੇ ਮੈਨੂੰ ਲੱਗਦਾ ਵੀ ਇਹ ਹਰ ਇਨਸਾਨ ਦਾ ਹੱਕ ਆ ਕਿ ਉਹ ਆਪਣੇ ਹਿਸਾਬ ਨਾਲ ਆਪਣਾ ਕੰਮ ਕਰ ਸਕਦਾ। ਜੇ ਇੱਦਾਂ ਦੀਆਂ ਵਰਡਿੰਗਸ ਜਿਹੜੀ ਯੂਜ਼ ਕਰ ਰਹੇ ਹੋ ਤੁਸੀਂ, ਇੰਨੀਆਂ ਗੰਦੀਆਂ ਗਾਲਾਂ ਯੂਜ਼ ਕਰ ਰਹੇ ਹੋ, ਇੰਨੀਆਂ ਗੰਦੀ ਵਰਡਿੰਗ ਯੂਜ਼ ਕਰ ਰਹੇ ਹੋ, ਜੇ ਤੁਸੀਂ ਇੱਦਾਂ ਦੀ ਵਰਡਿੰਗ ਯੂਜ਼ ਕਰਨੀ ਆ ਤਾਂ ਇੰਸਟਾਗ੍ਰਾਮ 'ਤੇ ਜਾਂ YouTube 'ਤੇ ਹੋਰ ਇੱਦਾਂ ਦੀਆਂ ਕੁੜੀਆਂ ਹੈਗੀਆਂ ਜਿਹੜੀਆਂ ਕੈਮਰਾ ਔਨ ਕਰਕੇ ਆਪਣੇ ਨਾਲੇ ਬੰਨ੍ਹਦੀਆਂ ਨੇ, ਕੈਮਰਾ ਔਨ ਕਰਕੇ ਆਪਣੀ ਕੁੜਤੀ ਪਾਉਂਦੀਆਂ ਨੇ, ਕੈਮਰਾ ਔਨ ਕਰਕੇ ਇਕੱਲੀ ਕੁੜਤੀ ਦੇ ਵਿੱਚ ਸਿਰਫ ਅੰਡਰਵੀਅਰ ਪਾ ਕੇ, ਮੈਂ ਸੋਰੀ, ਮੇਰੀ YouTube family ਨੂੰ ਮੈਂ ਸੋਰੀ ਕਹਿਣਾ ਚਾਹੁੰਦੀ, ਮੈਂ ਇੱਦਾਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਬੋਲ ਰਹੀ ਹਾਂ, ਅਤੇ ਇੱਦਾਂ ਦੀਆਂ ਵੀਡੀਓਜ਼ ਪਾਉਂਦੀਆਂ ਨੇ। ਉਹਨਾਂ ਨੂੰ ਤੁਸੀਂ ਇੱਦਾਂ ਦੀ ਗਾਲਾਂ ਕੱਢੋ ਤਾਂ ਸ਼ਾਇਦ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਖਤਮ ਹੋ ਜਾਣ, ਕਿਉਂਕਿ ਅਸੀਂ ਇੰਨਾ ਗੰਦਾ, ਤੁਸੀਂ ਇੱਦਾਂ ਦੀ ਵਰਡਿੰਗ ਯੂਜ਼ ਕਰੋ ਤਾਂ ਸ਼ਾਇਦ ਉਹ ਚੀਜ਼ਾਂ ਖਤਮ ਹੋ ਜਾਣ। ਤਾਂ ਦੇਖੋ, ਤੁਸੀਂ ਕਹਿ ਰਹੇ ਹੋ ਵੀ ਮੈਂ ਇੱਕ ਕੁੜੀ ਹਾਂ, ਤਾਂ ਇੱਕ ਕੁੜੀ ਹੋ ਕੇ ਦੂਜੀ ਕੁੜੀ ਨੂੰ ਜਾਂ ਆਪ ਤੋਂ ਵੱਡੇ ਨੂੰ ਇੰਨਾ ਗਲਤ ਬੋਲਣਾ, ਮੈਨੂੰ ਨਹੀਂ ਲੱਗਦਾ ਵੀ ਇਹ ਸਹੀ ਹੈ। ਹਾਂ, ਤੁਸੀਂ ਬੋਲਣਾ ਠੀਕ ਹੈ, ਕਿਸੇ ਹੱਦ ਤੱਕ ਬੋਲੋ, ਪਰ ਇੰਨੀ ਘਟੀਆ ਵਰਡਿੰਗ ਯੂਜ਼ ਕਰਨ ਦਾ ਹੱਕ ਕਿਸੇ ਨੂੰ ਨਹੀਂ ਗਾ। ਅਸੀਂ ਫੇਸ ਦਿਖਾ ਕੇ ਬੋਲ ਰਹੇ ਹਾਂ, ਠੀਕ ਹੈ, ਅਸੀਂ ਨੋਰਮਲ ਰੋਸਟਿੰਗ ਕਰਦੇ ਹਾਂ, ਕਿਸੇ ਨੂੰ ਅਸੀਂ ਹਰਟ ਤੱਕ ਕਰਦੇ ਨਹੀਂ ਵੀ ਕੋਈ ਇੱਦਾਂ ਦੀ ਵਰਡਿੰਗ ਬੋਲੀਏ ਵੀ ਜਿਹਦੇ ਨਾਲ ਸਾਹਮਣੇ ਵਾਲਾ ਹਰਟ ਹੋ ਜਾਏ। YouTube platform ਚੰਗਾ ਪਲੈਟਫਾਰਮ ਆ, ਹਰ ਕਿਸੇ ਦਾ ਹੱਕ ਆ ਇੱਥੇ ਅਰਨਿੰਗ ਕਰਨ ਦਾ। ਹਰ ਕੋਈ ਇੱਥੇ ਡਾਲਰ ਕਮਾਉਣ ਮਾਰਾ ਹੀ ਵੀਡੀਓ ਪਾਉਂਦਾ, ਕੋਈ ਵਿਹਲਾ ਨਹੀਂ ਗਾ ਕਿ ਕੋਈ ਟਾਈਮ ਵੇਸਟ ਕਰਨ ਵਾਸਤੇ ਵੀਡੀਓ ਬਣਾ ਰਿਹਾ। ਸੋ ਜੇ ਕਿਸੇ ਨੂੰ ਇੱਦਾਂ ਦਾ ਮਾੜਾ ਚੰਗਾ ਬੋਲਣਾ, ਉਹਨਾਂ ਨੂੰ ਬੋਲੋ ਜੋ ਇੱਦਾਂ ਦੀਆਂ ਵਰਡਿੰਗ ਡਿਜ਼ਰਵ ਕਰਦੇ ਨੇ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਕਿਉਂਕਿ ਰਿਪਲਾਈ ਰਿਪਲਾਈ ਇਹ ਚੀਜ਼ਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ, ਨਾ ਹੀ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਪੈਣਾ ਚਾਹੁੰਦੇ ਹਾਂ। ਉਮੀਦ ਆ ਕਿ ਤੁਹਾਨੂੰ ਇਹ ਚੀਜ਼ ਸਮਝ ਆਈ ਹੋਊਗੀ। ਬਾਕੀ ਵੀਡੀਓ ਚੰਗੀ ਲੱਗੀ ਤਾਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਸਪੋਰਟ ਕਰਦੇ ਰਹੋ। Thank you.